ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਕਾਲਰ ਬਣਾਉਣ ਦਾ ਤਰੀਕਾ ਜੀ। ਠੀਕ ਆ ਜੀ, ਆਹ ਹੈਗਾ ਕਾਲਰ ਆਪਣਾ। ਸਭ ਤੋਂ ਪਹਿਲਾਂ ਜੀ ਆਪਾਂ ਪੈਰ ਦੀ ਸਿਲਾਈ ਮਾਰਨੀ ਹੈ ਬੈਨ ਤੇ। ਇਸ ਤਰੀਕੇ ਦੇ ਨਾਲ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਬੈਨ ਚੋਂ ਕਾਲਰ ਅੱਡ ਕਰ ਦੇਣਾ ਜੀ। ਬੈਨ ਦੇ ਨਾਲ ਜਿਹੜਾ ਆਪਣਾ ਕੱਪੜਾ ਰੱਖਿਆ ਹੈ ਉਹ ਉਹਦੇ ਨਾਲ ਰੱਖਣਾ, ਕਾਲਰ ਨਾਲੋਂ ਛਾਂਟ ਦੇਣਾ ਜੀ। ਇੰਨਾ ਇੰਨਾ ਕੱਪੜਾ ਬੈਨ ਦੇ ਨਾਲ ਹੋਣਾ ਚਾਹੀਦਾ ਵਾ। ਇਹ ਤੁਹਾਨੂੰ ਦੱਸਾਂਗੇ ਕਿਉਂ ਹੋਣਾ ਚਾਹੀਦਾ ਜੀ ਬਾਅਦ ਵਿੱਚ, ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਹੁਣ ਆਪਾਂ ਲਵਾਂਗੇ ਜੀ ਕਾਲਰ ਨੀਚੇ ਲਾਉਣ ਵਾਸਤੇ ਕੱਪੜਾ। ਆਹ ਆਪਣੇ ਕੋਲ ਕੱਪੜਾ ਜੀ। ਠੀਕ ਆ ਜੀ, ਇੱਥੋਂ ਆਪਾਂ ਨਾਲ ਕਿਨਾਰੀ ਦੀ ਸਿਲਾਈ ਲਾਉਣੀ ਹੈ ਜੀ, ਬਿਲਕੁਲ ਨਾਲ ਦੀ। ਠੀਕ ਆ ਜੀ, ਪੱਕਾ ਕਰਕੇ ਇੱਥੇ ਆ ਕੇ ਆਪਾਂ ਇੱਕ ਪੁਆਇੰਟ ਪਿੱਛੇ ਛੱਡ ਲੈਣਾ ਜੀ। ਇੱਥੋਂ ਆਪਾਂ ਧਾਗਾ ਪਾਵਾਂਗੇ। ਧਾਗਾ ਪਾਉਣਾ ਇਸ ਕਰਕੇ ਵੀ ਆਪਣੀ ਕਾਲਰ ਦੀ ਨੋਕ ਜਿਹੜੀ ਪ੍ਰੋਪਰ ਸਹੀ ਤਰੀਕੇ ਨਾਲ ਨਿਕਲ ਸਕੇ। ਇੱਕ ਟਾਂਕਾ ਅੱਗੇ ਲਿਆਉਣਾ ਜੀ ਪੁਆਇੰਟ ਆਪਾਂ, ਫਿਰ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਧਾਗੇ ਨੂੰ ਆਪਾਂ ਸਾਈਡ 'ਤੇ ਲੈ ਕੇ ਜਾਣਾ ਜੀ। ਫਿਰ ਆਪਾਂ ਪ੍ਰੋਪਰ ਸਿਲਾਈ ਲਾਉਣੀ ਹੈ। ਫਿਰ ਇੱਥੇ ਆਪਾਂ ਇੱਕ ਪੁਆਇੰਟ ਪਿੱਛੇ ਛੱਡ ਲੈਣਾ। ਫਿਰ ਧਾਗਾ ਲਾਵਾਂਗੇ ਜੀ, ਇੱਕ ਪੁਆਇੰਟ ਅੱਗੇ ਕਰ ਲੈਣਾ। ਧਾਗੇ ਨੂੰ ਆਪਾਂ ਫੇਰ ਇਕੱਠਾ ਕਰਕੇ ਸਾਈਡ 'ਤੇ ਲੈ ਕੇ ਜਾਣਾ ਜੀ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇੱਥੇ ਆ ਕੇ ਫੇਰ ਪੱਕਾ ਕਰਾਂਗੇ। ਥੋੜ੍ਹਾ ਥੋੜ੍ਹਾ ਮਾਰਜਨ ਰੱਖ ਕੇ ਨਾਲ ਜੀ ਕੱਪੜਾ ਆਪਾਂ ਵਾਧੂ ਛਾਂਟ ਦੇਣਾ ਵਾ, ਤਾਂ ਕਿ ਆਪਾਂ ਨੂੰ ਕਲਰ ਪਲਟਣ ਲੱਗਿਆ ਕੋਈ ਪ੍ਰੋਬਲਮ ਨਾ ਆਵੇ। ਇਸ ਤਰੀਕੇ ਦੇ ਨਾਲ ਅੱਧਾ ਅੱਧਾ ਇੰਚ ਨਾਲ ਕੱਪੜਾ ਰੱਖਣਾ ਜੀ। ਇੱਥੇ ਜਿਹੜੇ ਨੋਕ ਕੋਲੇ ਆ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਛਾਂਟਣਾ, ਤਾਂ ਕਿ ਆਪਣੀ ਨੋਕ ਸਹੀ ਪ੍ਰੋਪਰ ਤਰੀਕੇ ਨਾਲ ਬਾਹਰ ਆ ਸਕੇ। ਆਹ ਟੱਕ ਜ਼ਰੂਰ ਲਾਉਣੇ ਆ ਜੀ, ਇਹਦੇ ਨਾਲ ਕਾਲਰ ਦੇ ਵਿੱਚ ਨਮ ਨਹੀਂ ਆਉਂਦੀ ਹੈਗੀ। ਹੁਣ ਆਪਾਂ ਨੋਕ ਪਲਟਾਂਗੇ, ਜਿਹੜਾ ਆਪਾਂ ਧਾਗਾ ਲਾਇਆ ਸੀਗਾ ਉਹ ਹੁਣ ਆਪਾਂ ਨੂੰ ਇੱਥੇ ਹੀ ਕੰਮ ਦਊਗਾ ਜੀ। ਆਹ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਨੇ ਬਹੁਤ ਵਧੀਆ ਸਿੰਪਲ ਤਰੀਕੇ ਨਾਲ ਕਾਲਰ ਦੀ ਨੋਕ ਬਾਹਰ ਨਿਕਲ ਆਈ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਨੋਕ ਵੀ ਆਪਾਂ ਆਹ ਦੇਖੋ ਨਿਕਲੇ ਜੀ ਪ੍ਰੋਪਰ ਤਰੀਕੇ ਦੇ ਨਾਲ। ਹੁਣ ਆਪਾਂ ਲਾਵਾਂਗੇ ਪੈਰ ਪੈਰ ਦੀ ਸਿਲਾਈ। ਠੀਕ ਆ ਜੀ। ਪੈਰ ਪੈਰ ਦੀ ਸਿਲਾਈ ਲਾਉਣੀ ਹੈ ਜੀ।
ਇੱਥੇ ਆ ਕੇ ਆਪਾਂ ਕਿੰਗਰ ਦੀ ਸਿਲਾਈ ਲਾਉਣੀ ਹੈ ਕਿਨਾਰੀ ਤੇ ਪ੍ਰੋਪਰ, ਤਾਂ ਕਿ ਆਪਣਾ ਜਿਹੜਾ ਵਾਧੂ ਕੱਪੜਾ ਨੀਚੇ ਵਾਲਾ ਦੱਬਿਆ ਜਾ ਸਕੇ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੱਪੜੇ ਨੂੰ ਕੱਟਾਂਗੇ। ਇਹ ਹੋ ਗਿਆ ਆਪਣਾ ਉੱਪਰ ਵਾਲਾ ਕਾਲਰ। ਹੁਣ ਇਹਦੇ ਨਾਲ ਆਪਾਂ ਨੀਚੇ ਵਾਲਾ ਬੈਨ ਅਟੈਚ ਕਰਾਂਗੇ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਸਫਾਈ ਦੇ ਨਾਲ ਆਪਣਾ ਉੱਪਰ ਵਾਲਾ ਕਾਲਰ ਬਣ ਚੁੱਕਿਆ। ਉਹ ਅਟੈਚ ਕਰਨ ਵਾਸਤੇ ਇਹਦਾ ਸੈਂਟਰ 'ਚ ਜ਼ਰੂਰ ਨਿਸ਼ਾਨ ਲਾਓ ਇੱਕ। ਇਸੇ ਤਰ੍ਹਾਂ ਹੀ ਆਪਾਂ ਬੈਨ ਦੇ ਸੈਂਟਰ 'ਚ ਵੀ ਇੱਕ ਜ਼ਰੂਰ ਨਿਸ਼ਾਨ ਲਾਉਣਾ ਚਾਹੀਦਾ ਜੀ, ਜੋ ਕਿ ਆਪਾਂ ਪਹਿਲਾਂ ਹੀ ਟੱਕ ਲਾਇਆ ਹੁੰਦਾ ਵਾ, ਇਸ ਤਰੀਕੇ ਦੇ ਨਾਲ। ਠੀਕ ਹਾਂਜੀ, ਹੁਣ ਆਪਾਂ ਬੈਨ ਅਟੈਚ ਕਰਾਂਗੇ ਜੀ ਕਾਲਰ ਦੇ ਨਾਲ। ਸੈਂਟਰ 'ਚ ਰੱਖ ਕੇ ਸ਼ੁਰੂ ਕਰਨਾ ਜੀ ਆਪਾਂ। ਫਿਰ ਆਪਾਂ ਇੱਧਰਲੀ ਸਾਈਡ ਤੋਂ ਪਹਿਲਾਂ ਕਾਲਰ ਨੂੰ ਮੈਚ ਕਰਨਾ ਜੀ, ਫਿਰ ਆਪਾਂ ਬੈਨ ਨੂੰ ਬਰੋਬਰ ਦੇਖਣਾ ਵੀ ਆਪਣਾ ਜਿਹੜਾ ਪ੍ਰੋਪਰ ਇੱਕੋ ਦੋਨੇ ਸਾਈਡਾਂ ਇੱਕੋ ਜਿਹੀਆਂ ਆ ਸਕਣ। ਇਸ ਤਰੀਕੇ ਦੇ ਨਾਲ ਇਹ ਸੌਖਾ ਤਰੀਕਾ ਜੀ। ਅਤੇ ਸਿਲਾਈ ਮਾਰ ਕੇ ਜੀ ਦੂਸਰੀ ਸਾਈਡ ਤੋਂ ਸ਼ੁਰੂ ਕਰਾਂਗੇ। ਆਪਣਾ ਬੈਨ ਅਟੈਚ ਹੋ ਗਿਆ ਜੀ। ਇਹ ਲਾਈ ਹੁੰਦੀ ਆਪਣੀ ਇੱਕ ਕੱਚੀ ਸਿਲਾਈ। ਹੁਣ ਆਪਾਂ ਜਿਹੜਾ ਬੈਨ ਦੇ ਨੀਚੇ ਕੱਪੜਾ ਲਾਉਣਾ ਜੀ, ਉਦੋਂ ਲਾਵਾਂਗੇ ਆਪਾਂ ਪੱਕੀ ਸਿਲਾਈ। ਆਹ ਹੋ ਗਿਆ ਆਪਣਾ ਨੀਚੇ ਵਾਲਾ ਕੱਪੜਾ, ਇਹਦੇ ਉੱਤੇ ਹੁਣ ਆਪਾਂ ਕਾਲਰ ਨੂੰ ਰੱਖਾਂਗੇ। ਇੱਥੋਂ ਇੱਕ ਪੁਆਇੰਟ ਛੱਡ ਕੇ ਜੀ ਸ਼ੁਰੂ ਕਰਨਾ ਵਾ। ਠੀਕ ਹੈ ਜੀ। ਹੁਣ ਨੀਚੇ ਵਾਲਾ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚ ਪਾ ਕੇ ਰੱਖਣੀ ਹੈ ਤਾਂ ਕਿ ਆਪਣੀ ਬੈਕ ਸਾਈਡ ਤੋਂ ਪ੍ਰੋਪਰ ਸਫਾਈ ਆ ਸਕੇ। ਜਮ੍ਹਾਂ ਜੜ ਦੇ ਵਿੱਚ ਸਿਲਾਈ ਲਾਉਣੀ ਹੈ ਬੈਨ ਦੇ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਹੁਣ ਆਪਾਂ ਵਾਧੂ ਕੱਪੜਾ ਕਟਿੰਗ ਕਰਾਂਗੇ ਜੀ। ਖੂੰਜਾ ਕੋਲ ਥੋੜ੍ਹਾ ਵੱਧ ਕੱਟੀਦਾ ਹੁੰਦਾ। ਠੀਕ ਹੈ ਜੀ। ਹੁਣ ਆਪਾਂ ਇਹਦੇ ਖੂੰਜੇ ਪਲਟਾਂਗੇ ਇਸ ਤਰੀਕੇ ਦੇ ਨਾਲ। ਠੀਕ ਹੈ, ਇੱਕ ਸਿਲਾਈ ਆਪਾਂ ਲਾਉਣੀ ਹੈ ਉੱਪਰ ਦੀ ਜੀ, ਬੈਨ ਦੇ ਪੈਰ ਪੈਰ ਦੀ ਸਿਲਾਈ ਲਾਉਣੀ ਹੈ। ਠੀਕ ਹੈ ਜੀ, ਆਹ ਹੋ ਗਿਆ ਆਪਣਾ ਕਾਲਰ ਤਿਆਰ। ਹੁਣ ਆਪਾਂ ਸੂਤ ਸੂਤ ਦਾ ਕੱਪੜਾ ਛੱਡ ਕੇ ਇੱਕ ਦੋ ਸੂਤ ਵਾਧੂ ਕਟਿੰਗ ਕਰਾਂਗੇ ਜੀ।
ਆਹ ਬਣ ਕੇ ਆਪਣਾ ਕਾਲਰ ਹੋ ਗਿਆ ਰੈਡੀ। ਹੁਣ ਆਪਾਂ ਇਹਨੂੰ